ਆਪਣੇ ਪਿਤਾ ਦਾ ਬਾਈਕ ਲੈ ਕੇ ਭਾਖੜਾ ਨਹਿਰ ਤੇ ਪਹੁੰਚ ਗਈ ਤਾਂ ਉੱਥੇ ਉਹ ਖੌਫਨਾਕ ਇਸ ਕੁੜੀ ਦੇ ਵੱਲੋਂ ਕਦਮ ਚੁੱਕ ਲਿਆ ਗਿਆ। ਭਾਖੜਾ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ ਗਈ। ਘਰ ਦੇ ਵਿੱਚ ਆਪਣੀ ਮਾਤਾ ਦੇ ਨਾਲ ਇਸ ਕੁੜੀ ਦੀ ਲੜਾਈ ਹੋਈ ਸੀਗੀ, ਮਾਂ ਨੇ ਝਿੜਕਿਆ ਸੀਗਾ, ਤਾਂ ਉਸ ਤੋਂ ਗੁੱਸੇ ਦੇ ਵਿੱਚ ਇਹ ਕੁੜੀ ਆ ਜਾਂਦੀ ਹੈ। ਘਰੋਂ ਆਪਣੇ ਪਿਤਾ ਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਚੁੱਕਦੀ ਹੈ ਤਾਂ ਸਿੱਧਾ ਭਾਖੜਾ ਨਹਿਰ ਦੇ ਉੱਤੇ ਉਹ ਪਹੁੰਚ ਗਈ। ਤਾਂ ਭਾਖੜਾ ਨਹਿਰ ਪਹੁੰਚਣ ਤੋਂ ਬਾਅਦ ਇੱਥੇ ਛਲਾਂਗ ਉਸ ਦੇ ਵੱਲੋਂ ਲਗਾ ਦਿੱਤੀ ਗਈ। ਹਾਲਾਂਕਿ ਇੱਥੇ ਅ, ਨਹਿਰ ਦੇ ਉੱਤੇ ਗੋਤਾਖੋਰ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਇਸ ਕੁੜੀ ਨੂੰ ਸਹੀ ਸਲਾਮਤ ਅ, ਬਾਹਰ ਕੱਢਿਆ ਗਿਆ। ਤਾਂ ਇੱਥੇ ਅ, ਗੋਤਾਖੋਰਾਂ ਦੇ ਨਾਲ ਸਰਦਾਰ ਜੀ ਵੀ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੀ ਪੱਗ ਉਤਾਰ ਕੇ ਇਸ ਕੁੜੀ ਨੂੰ ਅ, ਬਾਹਰ ਕੱਢਿਆ। ਪਟਿਆਲਾ ਦਾ ਇਹ ਪੂਰਾ ਮਾਮਲਾ ਹੈ। ਪਟਿਆਲਾ ਦੇ ਵਿੱਚ ਅ, ਇੱਕ ਲੜਕੀ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਮਾਂ ਨੇ ਝਿੜਕਿਆ ਸੀਗਾ, ਮਾਂ ਦੇ ਨਾਲ ਉਸਦੀ ਲੜਾਈ ਹੋਈ ਸੀਗੀ। ਤਾਂ ਲੜਾਈ ਹੋਣ ਤੋਂ ਬਾਅਦ ਸਿੱਧਾ ਘਰੋਂ ਅ, ਮੋਟਰਸਾਈਕਲ ਚੱਕਦੀ ਹੈ, ਮੋਟਰਸਾਈਕਲ ਚੱਕ ਕੇ ਅ, ਭਾਖੜਾ ਨਹਿਰ ਦੇ ਉੱਤੇ ਪਹੁੰਚ ਜਾਂਦੀ ਹੈ ਤਾਂ ਇੱਥੇ ਨਹਿਰ ਦੇ ਵਿੱਚ ਛਲਾਂਗ ਲਗਾ ਦਿੰਦੀ ਹੈ। ਹਾਲਾਂਕਿ ਇੱਥੇ ਅ, ਗੋਤਾਖੋਰ ਮੌਕੇ ਦੇ ਉੱਤੇ ਮੌਜੂਦ ਸੀਗੇ, ਅ, ਤਾਂ ਸਰਦਾਰ ਜੀ ਵੀ ਸੀਗੇ ਇੱਥੇ, ਜਿਨ੍ਹਾਂ ਨੇ ਆਪਣੀ ਪੱਗ ਉਤਾਰ ਕੇ ਅ, ਕੁੜੀ ਨੂੰ ਬਾਹਰ ਕੱਢਿਆ। ਪਟਿਆਲਾ ਦਾ ਪੂਰਾ ਇਹ ਅ, ਮਾਮਲਾ ਹੈ। ਤਾਂ ਕੁੜੀ ਅ, ਦਿਲਪ੍ਰੀਤ ਦੱਸੀ ਜਾ ਰਹੀ ਹੈ, ਜਿਸ ਦੇ ਪਿਤਾ ਦਾ ਅ, ਕਹਿਣਾ ਹੈ ਕਿ ਉਸ ਦੀ ਅ, ਜਿਹੜੀ ਬੇਟੀ ਹੈ ਉਸ ਦੀ ਮਾਤਾ ਦੇ ਨਾਲ ਉਸ ਦਾ ਝਗੜਾ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਉਹ ਸਿੱਧਾ ਇੱਥੇ ਨਹਿਰ ਤੇ ਪਹੁੰਚ ਗਈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਛਲਾਂਗ ਲਗਾ ਦਿੱਤੀ ਗਈ। ਪਰ ਜਿਹੜੇ ਗੋਤਾਖੋਰ ਸੀਗੇ ਉਹਨਾਂ ਨੇ ਉਸ ਦੀ ਲੜਕੀ ਦੀ ਜਾਨ ਬਚਾਈ। ਅ, ਧੰਨਵਾਦ ਉਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਪਿਤਾ ਦੇ ਵੱਲੋਂ। ਤਾਂ ਦੱਸ ਦਈਏ ਕਿ ਅ, ਦਿਲ ਦਿਲਪ੍ਰੀਤ ਦੇ ਪਿਤਾ ਰਾਜ ਮਿਸਤਰੀ ਨੇ, ਜਦਕਿ ਉਸ ਦੀ ਮਾਤਾ ਲੋਕਾਂ ਦੇ ਘਰਾਂ ਦੇ ਵਿੱਚ ਅ, ਸਫਾਈ ਦਾ ਕੰਮ ਕਰਦੀ ਹੈ। ਤਾਂ ਦਿਲਪ੍ਰੀਤ ਦਾ ਇੱਕ ਭਰਾ ਵੀ ਹੈ ਜਿਹੜਾ ਬਾਰ੍ਹਵੀਂ ਦੇ ਵਿੱਚ ਪੜ੍ਹਦਾ ਹੈ। ਤਾਂ ਦਿਲਪ੍ਰੀਤ ਦੇ ਪਿਤਾ ਦੇ ਦੱਸਣ ਮੁਤਾਬਕ ਦਿਲਪ੍ਰੀਤ ਅਤੇ ਉਸ ਦੀ ਮਾਂ ਦੇ ਵਿਚਕਾਰ ਛੋਟੀ ਜਿਹੀ ਘਰੇ ਲੜਾਈ ਹੋਈ ਸੀਗੀ, ਕਿਉਂਕਿ ਉਸ ਦੀ ਮਾਂ ਨੇ ਦਿਲਪ੍ਰੀਤ ਨੂੰ ਘਰ ਦੇ ਵਿੱਚ ਅ, ਕੰਮ ਕਰਨ ਦੇ ਲਈ ਕਹਿ ਦਿੱਤਾ ਸੀਗਾ। ਤਾਂ ਇਸ ਤੋਂ ਹੀ ਅ, ਇਹ ਕੁੜੀ ਜਿਹੜੀ ਸੀਗੀ ਗੁੱਸੇ ਦੇ ਵਿੱਚ ਆ ਗਈ। ਗੁੱਸੇ ਦੇ ਵਿੱਚ ਆ ਕੇ ਇਹ ਘਰੋਂ ਮੋਟਰਸਾਈਕਲ ਚੱਕਦੀ ਹੈ, ਭਾਖੜਾ ਨਹਿਰ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਅ, ਛਲਾਂਗ ਲਗਾ ਦਿੱਤੀ ਜਾਂਦੀ ਹੈ ਇਸ ਕੁੜੀ ਦੇ ਵੱਲੋਂ। ਤਾਂ ਜਿਹੜਾ ਹੈ ਗੋਤਾਖੋਰ ਉੱਥੇ ਮੌਜੂਦ ਸੀਗੇ, ਉੱਥੇ ਸਰਦਾਰ ਜੀ ਜਿਹੜੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਅ, ਆਪਣੀ ਪੱਗ ਉਤਾਰ ਕੇ ਸਹੀ ਸਲਾਮਤ ਇਸ ਕੁੜੀ ਨੂੰ ਅ, ਨਹਿਰ ਦੇ ਵਿੱਚੋਂ ਅ, ਬਾਹਰ ਕੱਢਿਆ ਗਿਆ, ਜਿਸ ਨੂੰ ਹਸਪਤਾਲ ਅ, ਦਾਖਲ ਕਰਵਾਇਆ ਗਿਆ ਹੈ, ਜਿੱਥੇ ਇਲਾਜ ਉਸ ਦਾ ਚੱਲ ਰਿਹਾ ਹੈ। ਤਾਂ ਅ, ਗੁੱਸਾ ਅੱਜ ਕੱਲ ਦੇ ਬੱਚਿਆਂ ਦੇ ਵਿੱਚ ਗੁੱਸਾ ਦੇਖ ਸਕਦੇ ਹੋ ਕਿਸ ਕਦਰ ਹਾਵੀ ਹੈ, ਅ, ਗੁੱਸਾ ਕਿੰਨਾ ਹੈ ਬੱਚਿਆਂ ਦੇ ਵਿੱਚ। ਘਰੇ ਮਾਂ ਨੇ ਹੀ ਝਿੜਕਿਆ ਸੀਗਾ, ਉਹ ਵੀ ਇਸ ਦੇ ਲਈ ਕਿ ਘਰ ਦੇ ਵਿੱਚ ਅ, ਕੰਮ ਦੇ ਨਾਲ ਮੇਰੀ ਮਦਦ ਕਰਦੇ, ਕੰਮ ਕਰਦੇ, ਤਾਂ ਇਸੇ ਤੋਂ ਗੁੱਸੇ ਦੇ ਵਿੱਚ ਆ ਗਈ। ਤਾਂ ਅ, ਇਸ ਵ- ਇਸ ਖਬਰ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਕਦਰ ਬੱਚਿਆਂ ਦੇ ਵਿੱਚ ਗੁੱਸਾ ਹਾਵੀ ਹੈ, ਅੱਜ ਕੱਲ ਦੇ ਬੱਚਿਆਂ ਦੇ ਵਿੱਚ ਕਿੰਨਾ ਅ, ਗੁੱਸਾ ਹੈ, ਜਿਹੜੇ ਮਾਂ ਦੀ ਝਿੜਕ ਵੀ ਨਹੀਂ ਸੁਣ ਸਕਦੇ। ਮਾਂ ਨੇ ਝਿੜਕਿਆ ਸੀਗਾ, ਮਾਂ ਦੇ ਨਾਲ ਲੜਾਈ ਹੋਈ ਸੀਗੀ, ਤਾਂ ਇਸੇ ਅ, ਲੜਾਈ ਦੇ ਚਲਦਿਆਂ ਗੁੱਸੇ ਦੇ ਵਿੱਚ ਇਹ ਕੁੜੀ ਆਂਦੀ ਹੈ, ਖੌਫਨਾਕ ਅ, ਕਦਮ ਚ ਉਸਦੇ ਵੱਲੋਂ ਚੁੱਕ ਲਿਆ ਜਾਂਦਾ ਹੈ, ਅ, ਜਿਹੜੀ ਕਿ ਨਹਿਰ ਦੇ ਵਿੱਚ ਸਿੱਧਾ ਛਲਾਂਗ ਅ, ਲਗਾ ਦਿੰਦੀ ਹੈ। ਹਾਲਾਂਕਿ ਜਿਹੜੇ ਗੋਤਾਖੋਰ ਉੱਥੇ ਮੌਜੂਦ ਸੀਗੇ, ਅ, ਜਿਹੜੇ ਸਰਦਾਰ ਜੀ ਉੱਥੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਪੱਗ ਉਤਾਰੀ ਜਾਂਦੀ ਹੈ, ਇਸ ਕੁੜੀ ਨੂੰ ਅ, ਸਹੀ ਸਲਾਮਤ ਬਾਹਰ ਕੱਢਿਆ ਜਾਂਦਾ ਹੈ। ਮਾਂ ਤਾਂ ਅ, ਝਿੜਕ ਸਕਦੀ ਹੈ, ਤਾਂ ਮਾਂ ਦੀ ਝਿੜਕ ਸੁਣਨੀ ਚਾਹੀਦੀ ਹੈ। ਤਾਂ ਇਹ ਕੁੜੀ ਦੀ ਆਪਣੀ ਮਾਤਾ ਦੇ ਨਾਲ ਲੜਾਈ ਹੋਈ ਸੀਗੀ, ਅ, ਮਾਂ ਨੇ ਝਿੜਕਿਆ ਸੀਗਾ, ਘਰ ਦੇ ਵਿੱਚ ਕੰਮ ਕਰਨ ਦੇ ਲਈ ਕਿਹਾ ਸੀਗਾ, ਤਾਂ ਇੰਨੇ ਤੋਂ ਇਹ ਗੁੱਸੇ ਦੇ ਵਿੱਚ ਕੁੜੀ ਆ ਜਾਂਦੀ ਹੈ, ਅ, ਘਰੋਂ ਮੋਟਰਸਾਈਕਲ ਚੱਕਦੀ ਹੈ ਤਾਂ ਸਿੱਧਾ ਨਹਿਰ ਤੇ ਪਹੁੰਚ ਕੇ ਉੱਥੇ ਅ, ਛਲਾਂਗ ਲਗਾ ਦਿੰਦੀ ਹੈ। ਹਾਲਾਂਕਿ ਅ, ਜਿਹੜੇ ਉੱਥੇ ਗੋਤਾਖੋਰ ਮੌਜੂਦ ਸੀਗੇ, ਉਸ ਦੇ ਵੱਲੋਂ ਇਸ ਕੁੜੀ ਨੂੰ ਅ, ਬਚਾ ਲਿਆ ਗਿਆ, ਤਾਂ ਇਸ ਨੂੰ ਹਸਪਤਾਲ ਅ, ਦਾਖਲ ਕਰਵਾਇਆ ਗਿਆ ਹੈ। ਤਾਂ ਕੀ ਕੁਝ ਕਹਿਣਾ ਹੈ ਕੁੜੀ ਦੇ ਪਿਤਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਹੈ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ, ਪਟਿਆਲਾ, ਪੰਜਾਬ। ਸੋ ਅ, ਨਹਿਰਾਂ ਤੇ ਕੰਮ ਕਰਦੇ ਨੇ ਗੋਤਾਖੋਰ। ਪਸਿਆਣਾ ਦੇ ਕੋਲ ਥਾਣੇ ਦੇ ਪਿੱਛੇ ਅੱਜ ਇੱਕ ਲੜਕੀ ਨੇ ਭਾਖੜਾ ਨਹਿਰ ਦੇ ਵਿੱਚ ਛਲਾਂਗ ਲਗਾ ਦੀ, ਜੋ ਰਾਹਗੀਰ ਉੱਥੇ ਗੁਜ਼ਰ ਰਹੇ ਸੀਗੇ ਔਰ ਗੋਤਾਖੋਰ ਵੀ ਮੌਕੇ ਤੇ ਪਹੁੰਚ ਗਏ ਤੇ ਰਾਹਗੀਰਾਂ ਦੀ ਮਦਦ ਤੇ ਗੋਤਾਖੋਰਾਂ ਦੀ ਮਦਦ ਨਾਲ ਉਸ ਲੜਕੀ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢ ਕੇ ਆਪਣੀ ਹੀ ਵਾ- ਨਿੱਜੀ ਵਾਹਨ ਦੇ ਵਿੱਚ ਉਸ ਨੂੰ ਅ, ਰਜਿੰਦਰਾ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ।
ਸ਼ੰਕਰ ਜੀ, ਪਤਾ ਲੱਗਿਆ ਕੁੜੀ ਦੀ ਉਮਰ ਕਿੰਨੀ ਕੁ ਹੈ, ਕੀ ਨਾਮ ਹੈ ਕੁੜੀ ਦਾ, ਕਿੱਥੇ ਰਹਿਣ ਵਾਲੀ ਹੈ ਉਹ?
ਲੜਕੀ ਦਾ ਨਾਮ ਦਿਲਪ੍ਰੀਤ, ਜੋ ਥੋੜੀ ਬੇਹੋਸ਼ੀ ਹਾਲਤ ਦੇ ਵਿੱਚ ਹੈਗੀ ਆ ਤੇ ਬਰਸਟ ਪਿੰਡ ਦੀ ਰਹਿਣ ਵਾਲੀ ਹੈ। ਲਗਭਗ ਸੋਲਾਂ ਤੋਂ ਸਤਾਰਾਂ ਸਾਲ ਦੀ ਉਹਦੀ ਏਜ ਹੈਗੀ ਹੈ ਲੜਕੀ ਦੀ ਤੇ ਕੰਡੀਸ਼ਨ ਥੋੜੀ ਸੀਰੀਅਸ ਹੈ। ਪਰਿਵਾਰ ਨਾਲ ਕਿਸੇ ਸਿਸਟਮ ਦੇ ਵਿੱਚ ਤਾਲੁ ਅਸੀਂ ਸੰਪਰਕ ਕਰਿਆ ਤੇ ਪਰਿਵਾਰ ਉਹਦਾ ਮੌਕੇ ਤੇ ਇੱਥੇ ਪਹੁੰਚ ਗਿਆ ਹੈਗਾ ਤੇ ਹੁਣ ਉੱਥੇ ਡਾਕਟਰ ਸਾਹਿਬ ਟਰੀਟ ਕਰ ਰਹੇ ਨੇ। ਮਤਲਬ ਲੜਕੀ ਦੀ ਕੰਡੀਸ਼ਨ ਮੈਂ ਕਹਾਂ, ਕਿਉਂਕਿ ਲੜਕੀ ਨੇ ਜਿਹੜਾ ਜੰਪ ਕੀਤਾ, ਉਹ ਜਿਹੜਾ ਗੇਟ ਹੈਗਾ, ਗੇਟ ਔਰ ਤੋਂ ਪਿੱਛੇ ਕੀਤਾ, ਉੱਥੇ ਬਹੁਤ ਹੀ ਮੁਸ਼ਕਿਲ ਹੁੰਦਾ ਕਿਸੇ ਨੂੰ ਕੱਢਣਾ, ਗੋਤਾਖੋਰ ਵੀ ਪਰੇਸ਼ਾਨ ਹੋ ਜਾਂਦੇ ਨੇ। ਪਰ ਫਿਰ ਵੀ ਚਲੋ ਇੱਕ ਬੰਦੇ ਨੇ ਉੱਥੇ ਪੱਗ ਫੜਾਈ ਤੇ ਇ- ਇੱਕਦਮ, ਕਿਉਂਕਿ ਰੱਸੀ ਵਾਹਨ ਨਹੀਂ ਹੁੰਦਾ ਮੌਕੇ ਤੇ ਐਟ ਅ ਟਾਈਮ ਜਦੋਂ ਕੋਈ ਜੰਪ ਕਰਦੇ, ਤੇ ਅਸੀਂ ਗੋਤਾਖੋਰ ਨਾਲ ਜੰਪ ਕਰਕੇ ਉਹਨੂੰ ਬਾਹਰ ਕੱਢਿਆ ਗਿਆ।
ਆਈ ਕਿਸ ਤਰ੍ਹਾਂ ਸੀਗੀ ਕੁੜੀ ਭਾਖੜਾ ਨਹਿਰ ਦੇ ਉੱਪਰ? ਜਿਹੜੇ ਦਿਲਪ੍ਰੀਤ ਤੁਸੀਂ ਦੱਸ ਰਹੇ ਹੋ, ਇਹ ਕਿਸ ਤਰ੍ਹਾਂ ਪਹੁੰਚੀ ਭਾਖੜਾ ਦੇ ਉੱਪਰ?
ਇਹ ਸਵੇਰ ਤੋਂ ਨਿਕਲੀ ਸੀਗੀ, ਘਰਦਿਆਂ ਦਾ ਕਹਿਣਾ, ਇਹਦੀ ਮਾਂ ਦਾ ਕਹਿਣਾ, ਇੱਕ ਬਾਈਕ ਮੋਟਰਸਾਈਕਲ ਤੇ ਲੈ ਕੇ ਆਈ ਸੀ। ਬਾਈਕ ਹਲੇ ਭਾਖੜਾ ਨਹਿਰ ਤੇ ਉੱਥੇ ਹੀ ਖੜਾ ਹੈਗਾ।
ਕਿਹੜਾ ਬਾਈ?
ਬਾਈਕ ਸਪਲੈਂਡਰ ਕਹਿ ਰਹੇ ਨੇ ਵੀ ਉੱਥੇ ਹੀ ਖੜਾ ਹੈਗਾ ਜਿੱਥੇ ਉਹਨੂੰ ਜੰਪ ਕੀਤਾ। ਹੁਣ ਪਰਿਵਾਰ ਨੂੰ ਦਿਖਾਵਾਂਗੇ ਕਿ ਬਾਈਕ ਕਿਵੇਂ ਹੈ, ਕਿੱਥੇ ਦਾ, ਆਪ ਹੀ ਰਿਕਵਰ ਕਰਨਗੇ ਪੁਲਿਸ ਨੂੰ ਇਹਦੀ ਜ- ਪਰ ਜਾਣਕਾਰੀ ਅਸੀਂ ਐਸਐਚਓ ਪਸਿਆਣਾ ਨੂੰ ਦੇ ਦਿੱਤੀ ਗਈ ਇਹਦੀ।
ਇਹ ਮੋਟਰਸਾਈਕਲ ਤੇ ਆਈ ਸੀ ਕੁੜੀ?
ਇਹ ਮੋਟਰਸਾਈਕਲ ਤੇ ਸੀ, ਲਾਲ ਰੰਗ ਦੀ ਨੇ ਲੋਅਰ ਪਾਈ ਸੀ, ਪਿੰਕ ਕਲਰ ਦੀ ਟੀ-ਸ਼ਰਟ ਪਾਈ ਸੀ ਇਹਨੇ।
ਹੂੰ ਤੇ ਫਿਰ ਕਿਸ ਤਰ੍ਹਾਂ ਬਾਹਰ ਕੱਢਿਆ ਇਹਨੂੰ ਤੁਸੀਂ?
ਬਾਹਰ ਮਤਲਬ ਉੱਥੇ ਲੋਕ ਵੀ ਸੀਗੇ ਤੇ ਅਸੀਂ ਵੀ ਸੀਗੇ, ਤੇ ਜਦੋਂ ਮ- ਇਹਨੇ ਜੰਪ ਕੀਤੀ, ਕਿਉਂਕਿ ਪਿੱਛੇ ਤੋਂ ਆ ਰਹੀ ਸੀਗੀ, ਤੇ ਰੌਲਾ ਜਦੋਂ ਪਿਆ, ਅਚਾਨਕ ਜਿਹਨੂੰ ਜੋ ਸੁੱਝਿਆ ਉਹਨੇ ਉਹ ਕੰਮ ਸ਼ੁਰੂ ਕੀਤਾ। ਇੱਕ ਬੰਦੇ ਨੇ ਪੱਗ ਫੜਾਈ ਆਪਣੀ, ਗੋਤਾਖੋਰ ਨੇ ਜੰਪ ਕੀਤਾ, ਸਰਦਾਰ ਵਿਅਕਤੀ ਸੀਗਾ ਉਹ, ਤੇ ਉਹਦੇ ਮਦਦ ਨਾਲ ਤੇ ਉੱਥੇ ਖੜੇ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ।
ਤੇ ਹੁਣ ਕਿਸ ਤਰ੍ਹਾਂ ਦੀ ਹਾਲਤ ਹੈ ਕੁੜੀ ਦੀ? ਕੰਬ ਕਾਫੀ ਰਹੀ ਸੀ ਅੰਦਰ, ਹਨਾ?
ਹਾਲਤ ਉਹਦੀ ਨਾਜ਼ੁਕ ਹੈ, ਕਿਉਂਕਿ ਦੇਖੋ ਅ, ਭਾਖੜਾ ਨਹਿਰ ਦੇ ਵਿੱਚੋਂ ਕੱਢਣਾ, ਇੱਕਦਮ ਠੰਡਾ ਪਾਣੀ ਹੈ, ਗਰਮੀ ਦਾ ਮਾਹੌਲ ਹੈ, ਪਰ ਪਾਣੀ ਠੰਡਾ ਹੈਗਾ। ਕਿਸੇ ਪ੍ਰਕਾਰ ਕੰਮ ਇਸ ਕਰਕੇ ਰਹੀ ਹੈ ਕਿ, ਅ, ਹੋ ਸਕਦਾ ਕੁਝ ਖਾਧਾ ਨਾ ਹੋਵੇ ਜਾਂ ਕੋਈ ਐਸੀ ਜ਼ਹਿਰੀਲੀ ਚੀਜ਼ ਨਾ ਕਈ ਲੋਕ ਖਾ ਲੈਂਦੇ ਨੇ, ਪਰ ਮ, ਡਾਕਟਰ ਜ਼ਿਆਦਾ ਬਿਹਤਰ ਦੱਸ ਸਕਦੇ ਨੇ, ਡਾਕਟਰ ਟਰੀਟ ਕਰ ਰਹੇ ਨੇ ਤੇ ਜ਼ਿਆਦਾ ਤੁਹਾਨੂੰ ਬਿਹਤਰ ਡਾਕਟਰ ਹੀ ਦੱਸ ਸਕਦੇ ਨੇ ਵੀ ਕੀ ਖਾਧਾ ਜਾਂ ਕੁਝ ਨਹੀਂ ਖਾਧਾ, ਕਿਉਂਕਿ ਕੰਬ ਬਹੁਤ ਰਹੀ, ਇਸ ਹਿਸਾਬ ਨਾਲ ਕੰਬ ਰਹੀ ਹੈ ਜਿਵੇਂ ਕਿ ਕਿਉਂਕਿ ਬੇਹੋਸ਼ ਹੋ ਜਾ ਰਹੀ ਹੈ ਵਾਰ-ਵਾਰ ਉਹ ਲੜਕੀ।
ਪਰਿਵਾਰ ਨੇ ਦੱਸਿਆ ਕਿ ਕੀ ਵਜ੍ਹਾ ਰਹੀ ਇਸ ਦੇ ਪਿੱਛੇ ਐਡਾ ਵੱਡਾ ਸਟੈਪ ਲੈਣਾ ਇੱਕ ਸੋਲਾਂ ਸਾਲ ਦੀ ਬੱਚੀ ਨੇ, ਹਨਾ? ਨਾਬਾਲਿਗ ਹੀ ਹੈ, ਬੱਚੀ ਹੋਈ ਹੈ, ਕਿ ਐਡਾ ਵੱਡਾ ਸਟੈਪ ਚੁੱਕਣਾ, ਉਹਨੇ ਮੋਟਰਸਾਈਕਲ ਦੇ ਉੱਪਰ ਪਹੁੰਚ ਕੇ ਉੱਤੇ ਛਾਲ ਮਾਰਨੀ, ਹਨਾ?
ਜੀ ਜੀ ਜੀ।
ਕੀ ਵਜ੍ਹਾ ਕੀ ਰਹੀ ਇਸ ਦੇ ਵਿੱਚ ਪਰਿਵਾਰ ਨੇ ਕੋਈ?
ਨਹੀਂ, ਪਰਿਵਾਰ ਹਲੇ ਕਹਿੰਦਾ, ਕਿਉਂਕਿ ਪਰਿਵਾਰ ਜਿਹੜਾ ਹੈਗਾ ਬ- ਗਰੀਬ ਦਬਕਾ ਹੀ ਹੈ। ਅ, ਜਿਹੜਾ ਵਿਅਕਤੀ ਹੈਗਾ ਕਿਤੇ ਪ੍ਰਾਈਵੇਟ ਕੰਮ ਕਰਦਾ ਹੈਗਾ, ਦਿਹਾੜੀ ਮਜ਼ਦੂਰੀ, ਤੇ ਜਿਹੜੀ ਵਾਈਫ ਹੈ, ਹਾਂਜੀ, ਵਾਈਫ ਜਿਹੜੀ ਹੈਗੀ ਉਹ ਕਿਤੇ ਪਿੰਡ ਦੇ ਵਿੱਚ ਕਿਸੇ ਦੇ ਘਰਾਂ ਘੁਰਾਂ ਕੰਮ ਕਰਦੀ।
ਉਹਦੇ ਫਾਦਰ?
ਜਦੋਂ ਮੇਰੀ ਫੋਨ ਤੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹੀ ਦੱਸਿਆ ਵੀ ਅਸੀਂ ਤਾਂ ਕੋਠੀਆਂ 'ਚ ਅ, ਲੋਕਾਂ ਦੇ ਘਰੇ ਕੰਮ ਕਰਕੇ ਆਪਣਾ ਪਾਲਣ ਪੋਸ਼ਣ ਕਰਦੇ, ਬੱਚੇ ਨੂੰ ਪੜ੍ਹਾ ਲਿਖਾ ਕੇ ਅਸੀਂ ਬਿਹਤਰ ਬਣਾਉਣਾ ਚਾਹੁੰਦੇ ਤਾਂ ਕਿ ਸਾਡਾ ਜੀਵਨ ਵ- ਵਧੀਆ ਹੋ ਸਕੇ।
ਹਮ, ਬੱਚੀ ਪੜ੍ਹਦੀ ਸੀਗੀ ਸਕੂਲ?
ਜੀ ਜੀ, ਪੜ੍ਹ ਪੜ੍ਹਦੀ ਸੀ, ਕਿਤੇ ਸਕੂਲ 'ਚ ਪੜ੍ਹਦੀ ਸੀ।
ਪਤਾ ਲੱਗਾ ਕਿਹੜੀ ਕਲਾਸ ਚ ਹੈ?
ਆ ਇੰਨਾ ਨਹੀਂ, ਕਿਉਂਕਿ ਬੇਹੋਸ਼ ਹੈ ਲੜਕੀ, ਇਸ ਕਰਕੇ ਨਹੀਂ ਪ੍ਰੋਪਰ ਪਤਾ ਲੱਗ ਪਾ ਰਿਹਾ।
ਇਹ ਬੱਚੀ ਦਾ ਕੀ ਨਾਮ ਹੈ ਜਿਹਨੇ ਜੰਪ ਕੀਤੀ?
ਇਹ ਦਿਲਪ੍ਰੀਤ ਕੌਰ ਹੈ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਸਤਾਰਾਂ ਪਲੱਸ ਹੈ।
ਇਹ ਕਿੱਥੇ ਪੜ੍ਹਦੀ ਹੈ ਜੀ ਬੇਟੀ?
ਇਹ ਮਹਿੰਦਰਾ ਕਾਲਜ ਪੜ੍ਹਦੀ ਹੈ।
ਮਹਿੰਦਰਾ ਕਾਲਜ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਜੀ ਉੱਥੇ ਪੜ੍ਹਦੀ ਨੂੰ?
ਇਹਨੂੰ ਆਵੇ ਛੇ ਮਹੀਨੇ ਹੋਏ ਨੇ। ਹੁਣੇ ਹੁਣ ਫਸਟ ਈਅਰ ਹੈ।
ਹਾਂਜੀ, ਪਹਿਲਾ ਹੀ ਫਸਟ ਈਅਰ ਹੈ। ਅੱਛਾ ਜੀ, ਕੀ ਵਜ੍ਹਾ ਕੀ ਰਹੀ ਜੀ?
ਉਹ ਮੰਮੀ ਲੜੇ ਦੀ ਬਸ ਆਪਸ ਵਿੱਚ ਮੰਮੀ ਨਾਲ ਝਗੜਾ ਕਰ ਲਿਆ ਕੋਈ ਮਾੜਾ ਮੋਟਾ ਇਹਨੂੰ।
ਅੱਛਾ, ਘਰ ਲੜਾਈ ਘਰੇਲੂ ਲੜਾਈ।
ਹਾਂ, ਘਰੇਲੂ ਬਸ ਆਪਦੀ ਮੰਮੀ ਨਾਲ ਬੋਲ ਪਈ ਮਾੜਾ ਮੋਟਾ।
ਤੇ ਫਿਰ ਜੀ ਕਿੰਨੇ ਵਜੇ ਘਰੋਂ ਗਈ ਸੀ ਬੱਚੀ?
ਦਸ ਕੁ ਵਜੇ ਕਰਿਆ ਜੀ ਮੰਮਾ ਨੇ ਮੈਨੂੰ ਫੋਨ, ਕਹਿੰਦੀ ਵੀ ਮੋਟਰਸਾਈਕਲ ਲੈ ਕੇ ਪਤਾ ਨਹੀਂ ਉਰਾਂ ਪਰਾਂ ਕਿਤੇ ਕੋਈ ਸਮਾਨ ਲੈਣ ਬਾਗੀ, ਪਤਾ ਨਹੀਂ ਕੁਛ ਲੈਣ ਬਾਗੀ। ਫਿਰ ਇਹਨਾਂ ਨੇ ਸਾਨੂੰ ਬਾਰਾਂ ਸਾਢੇ ਗਿਆਰਾਂ ਬਾਰਾਂ ਵਜੇ ਫੋਨ ਕਰਿਆ ਜੀ।
ਕਿੰਨਾ ਨੇ ਜੀ?
ਇਹ ਪ੍ਰਧਾਨ ਸਾਹਿਬ ਨੇ, ਸ਼ੰਕਰ ਭਾਰਦਵਾਜ।
ਸ਼ੰਕਰ ਭਾਰਤ। ਤੇ ਕੀ ਕਹੋਗੇ, ਅੱਜ ਤੁਹਾਡੀ ਬੱਚੀ ਨੂੰ ਕੱਢ ਕੇ ਲਿਆ?
ਧੰਨਵਾਦ ਜੀ, ਇਹਨਾਂ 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 ਦਾ ਅਸੀਂ ਰੱਬ ਤੋਂ ਵੱਧ ਕੇ ਸਤਿਕਾਰ ਕਰਦੇ ਹਾਂ। ਇਹਨਾਂ ਦੀ ਵਜ੍ਹਾ ਨਾਲ ਸਾਡੀ ਬੇਟੀ ਠੀਕ।
ਬੱਚੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਬਿਲਕੁਲ ਠੀਕ ਹੈ ਜੀ, ਹੁਣ ਹੋਸ਼ ਚ ਆ ਗਈ।
ਤੁਸੀਂ ਕੰਮ ਕੀ ਕਰਦੇ ਹੋ ਪੂਰੀ?
ਅਸੀਂ ਰਾਜ ਮਿਸਤਰੀ ਹਾਂ ਜੀ।
ਉਹ ਤੁਹਾਡੀ
ਦਿਹਾੜੀ ਕਰਦੇ ਹਾਂ, ਉਹ ਘਰਾਂ ਘਰਾਂ ਚ ਕੰਮ ਕਰਦੇ ਨੇ।
ਤੁਹਾਡੀ ਵਾਈਫ?
ਹਾਂ ਜੀ।
ਤੇ ਬੇਟਾ ਵੀ ਹੈ ਤੁਹਾਡਾ ਜੀ?
ਬੇਟਾ ਵੀ ਹਾਂ ਜੀ, ਉਹ ਤਾਂ ਹਜੇ ਪੜ੍ਹਦਾ ਪੁੜਦਾ ਹੀ ਹੈ ਜੀ, ਪਲੱਸ ਟੂ ਪੜ੍ਹਿਆ ਜੀ, ਉਹ ਵੀ ਅਠਾਰਾਂ ਪਲੱਸ ਹੈ ਜੀ।
ਕਿੰਨੇ ਸਾਲ ਅਠਾਰਾਂ ਪਲੱਸ ਹੈ।
ਹਾਂ ਜੀ।
ਮਤਲਬ ਮੰਮੀ ਨਾਲ ਲੜੀ ਸੀਗੀ ਬੱਚੀ?
ਹਾਂ ਜੀ, ਹਾਂ, ਮੰਮੀ ਨਾਲ ਲੜ ਪਈ ਸੀ ਆਪਣੇ।
ਅਹ ਛੋਟੀ ਜਿਹੀ ਗੱਲ ਪਿੱਛੇ ਹੈ।
ਬਸ ਮਾੜੇ ਮੋਟੇ ਘਰੇਲੂ ਤੁਹਾਨੂੰ ਪਤਾ ਹੀ ਹੈ, ਝਗੜੇ ਹੋ ਗਏ।
ਤੇ ਹੁਣ ਕੀ ਕਹੋਗੇ ਜੀ, ਗੋਤਾਖੋਰ ਕੱਢ ਕੇ ਲਿਆਏ?
ਹਾਂ, ਉਹਨਾਂ ਦਾ ਬਿਲਕੁਲ ਧੰਨਵਾਦ ਕਰਦਾ ਜੀ ਦਿਲ ਦੇ ਬਹੁਤ ਬਹੁਤ ਜੀ ਉਹਨਾਂ ਦੀ।
ਆਪਣੇ ਪਿਤਾ ਦਾ ਬਾਈਕ ਲੈ ਕੇ ਭਾਖੜਾ ਨਹਿਰ ਤੇ ਪਹੁੰਚ ਗਈ ਤਾਂ ਉੱਥੇ ਉਹ ਖੌਫਨਾਕ ਇਸ ਕੁੜੀ ਦੇ ਵੱਲੋਂ ਕਦਮ ਚੁੱਕ ਲਿਆ ਗਿਆ। ਭਾਖੜਾ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ ਗਈ। ਘਰ ਦੇ ਵਿੱਚ ਆਪਣੀ ਮਾਤਾ ਦੇ ਨਾਲ ਇਸ ਕੁੜੀ ਦੀ ਲੜਾਈ ਹੋਈ ਸੀਗੀ, ਮਾਂ ਨੇ ਝਿੜਕਿਆ ਸੀਗਾ, ਤਾਂ ਉਸ ਤੋਂ ਗੁੱਸੇ ਦੇ ਵਿੱਚ ਇਹ ਕੁੜੀ ਆ ਜਾਂਦੀ ਹੈ ਘਰੋਂ, ਆਪਣੇ ਪਿਤਾ ਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਚੁੱਕਦੀ ਹੈ ਤਾਂ ਸਿੱਧਾ ਭਾਖੜਾ ਨਹਿਰ ਦੇ ਉੱਤੇ ਉਹ ਪਹੁੰਚ ਗਈ। ਤਾਂ ਭਾਖੜਾ ਨਹਿਰ ਪਹੁੰਚਣ ਤੋਂ ਬਾਅਦ ਇੱਥੇ ਛਲਾਂਗ ਉਸ ਦੇ ਵੱਲੋਂ ਲਗਾ ਦਿੱਤੀ ਗਈ। ਹਾਲਾਂਕਿ ਇੱਥੇ ਅ, ਨਹਿਰ ਦੇ ਉੱਤੇ ਗੋਤਾਖੋਰ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਇਸ ਕੁੜੀ ਨੂੰ ਸਹੀ ਸਲਾਮਤ ਅ, ਬਾਹਰ ਕੱਢਿਆ ਗਿਆ। ਤਾਂ ਇੱਥੇ ਅ, ਗੋਤਾਖੋਰਾਂ ਦੇ ਨਾਲ ਸਰਦਾਰ ਜੀ ਵੀ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੀ ਪੱਗ ਉਤਾਰ ਕੇ ਇਸ ਕੁੜੀ ਨੂੰ ਅ, ਬਾਹਰ ਕੱਢਿਆ। ਪਟਿਆਲਾ ਦਾ ਇਹ ਪੂਰਾ ਮਾਮਲਾ ਹੈ। ਪਟਿਆਲਾ ਦੇ ਵਿੱਚ ਅ, ਇੱਕ ਲੜਕੀ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਮਾਂ ਨੇ ਝਿੜਕਿਆ ਸੀਗਾ, ਮਾਂ ਦੇ ਨਾਲ ਉਸਦੀ ਲੜਾਈ ਹੋਈ ਸੀਗੀ। ਤਾਂ ਲੜਾਈ ਹੋਣ ਤੋਂ ਬਾਅਦ ਸਿੱਧਾ ਘਰੋਂ ਅ, ਮੋਟਰਸਾਈਕਲ ਚੱਕਦੀ ਹੈ, ਮੋਟਰਸਾਈਕਲ ਚੱਕ ਕੇ ਅ, ਭਾਖੜਾ ਨਹਿਰ ਦੇ ਉੱਤੇ ਪਹੁੰਚ ਜਾਂਦੀ ਹੈ ਤਾਂ ਇੱਥੇ ਨਹਿਰ ਦੇ ਵਿੱਚ ਛਲਾਂਗ ਲਗਾ ਦਿੰਦੀ ਹੈ। ਹਾਲਾਂਕਿ ਇੱਥੇ ਅ, ਗੋਤਾਖੋਰ ਮੌਕੇ ਦੇ ਉੱਤੇ ਮੌਜੂਦ ਸੀਗੇ, ਅ, ਤਾਂ ਸਰਦਾਰ ਜੀ ਵੀ ਸੀਗੇ ਇੱਥੇ, ਜਿਨ੍ਹਾਂ ਨੇ ਆਪਣੀ ਪੱਗ ਉਤਾਰ ਕੇ ਅ, ਕੁੜੀ ਨੂੰ ਬਾਹਰ ਕੱਢਿਆ। ਪਟਿਆਲਾ ਦਾ ਪੂਰਾ ਇਹ ਅ, ਮਾਮਲਾ ਹੈ। ਤਾਂ ਕੁੜੀ ਅ, ਦਿਲਪ੍ਰੀਤ ਦੱਸੀ ਜਾ ਰਹੀ ਹੈ, ਜਿਸ ਦੇ ਪਿਤਾ ਦਾ ਅ, ਕਹਿਣਾ ਹੈ ਕਿ ਉਸ ਦੀ ਅ, ਜਿਹੜੀ ਬੇਟੀ ਹੈ, ਉਸ ਦੀ ਮਾਤਾ ਦੇ ਨਾਲ ਉਸ ਦਾ ਝਗੜਾ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਉਹ ਸਿੱਧਾ ਇੱਥੇ ਨਹਿਰ ਤੇ ਪਹੁੰਚ ਗਈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਛਲਾਂਗ ਲਗਾ ਦਿੱਤੀ ਗਈ। ਪਰ ਜਿਹੜੇ ਗੋਤਾਖੋਰ ਸੀਗੇ, ਉਹਨਾਂ ਨੇ ਉਸ ਦੀ ਲੜਕੀ ਦੀ ਜਾਨ ਬਚਾਈ। ਅ, ਧੰਨਵਾਦ ਉਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਪਿਤਾ ਦੇ ਵੱਲੋਂ। ਤਾਂ ਦੱਸ ਦਈਏ ਕਿ ਅ, ਦਿਲ ਦਿਲਪ੍ਰੀਤ ਦੇ ਪਿਤਾ ਰਾਜ ਮਿਸਤਰੀ ਨੇ, ਜਦਕਿ ਉਸ ਦੀ ਮਾਤਾ ਲੋਕਾਂ ਦੇ ਘਰਾਂ ਦੇ ਵਿੱਚ ਅ, ਸਫਾਈ ਦਾ ਕੰਮ ਕਰਦੀ ਹੈ। ਤਾਂ ਦਿਲਪ੍ਰੀਤ ਦਾ ਇੱਕ ਭਰਾ ਵੀ ਹੈ ਜਿਹੜਾ ਬਾਰ੍ਹਵੀਂ ਦੇ ਵਿੱਚ ਪੜ੍ਹਦਾ ਹੈ। ਤਾਂ ਦਿਲਪ੍ਰੀਤ ਦੇ ਪਿਤਾ ਦੇ ਦੱਸਣ ਮੁਤਾਬਕ ਦਿਲਪ੍ਰੀਤ ਅਤੇ ਉਸ ਦੀ ਮਾਂ ਦੇ ਵਿਚਕਾਰ ਛੋਟੀ ਜਿਹੀ ਘਰੇ ਲੜਾਈ ਹੋਈ ਸੀਗੀ, ਕਿਉਂਕਿ ਉਸ ਦੀ ਮਾਂ ਨੇ ਦਿਲਪ੍ਰੀਤ ਨੂੰ ਘਰ ਦੇ ਵਿੱਚ ਅ, ਕੰਮ ਕਰਨ ਦੇ ਲਈ ਕਹਿ ਦਿੱਤਾ ਸੀਗਾ। ਤਾਂ ਇਸ ਤੋਂ ਹੀ ਅ, ਇਹ ਕੁੜੀ ਜਿਹੜੀ ਸੀਗੀ ਗੁੱਸੇ ਦੇ ਵਿੱਚ ਆ ਗਈ। ਗੁੱਸੇ ਦੇ ਵਿੱਚ ਆ ਕੇ ਇਹ ਘਰੋਂ ਮੋਟਰਸਾਈਕਲ ਚੱਕਦੀ ਹੈ, ਭਾਖੜਾ ਨਹਿਰ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਅ, ਛਲਾਂਗ ਲਗਾ ਦਿੱਤੀ ਜਾਂਦੀ ਹੈ ਇਸ ਕੁੜੀ ਦੇ ਵੱਲੋਂ। ਤਾਂ ਜਿਹੜਾ ਇਹ ਗੋਤਾਖੋਰ ਉੱਥੇ ਮੌਜੂਦ ਸੀਗੇ, ਉੱਥੇ ਸਰਦਾਰ ਜੀ ਜਿਹੜੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਅ, ਆਪਣੀ ਪੱਗ ਉਤਾਰ ਕੇ ਸਹੀ ਸਲਾਮਤ ਇਸ ਕੁੜੀ ਨੂੰ ਅ, ਨਹਿਰ ਦੇ ਵਿੱਚੋਂ ਅ, ਬਾਹਰ ਕੱਢਿਆ ਗਿਆ, ਜਿਸ ਨੂੰ ਹਸਪਤਾਲ ਅ, ਦਾਖਲ ਕਰਵਾਇਆ ਗਿਆ ਹੈ, ਜਿੱਥੇ ਇਲਾਜ ਉਸ ਦਾ ਚੱਲ ਰਿਹਾ ਹੈ। ਤਾਂ ਅ, ਗੁੱਸਾ ਅੱਜ ਕੱਲ ਦੇ ਬੱਚਿਆਂ ਦੇ ਵਿੱਚ ਗੁੱਸਾ ਦੇਖ ਸਕਦੇ ਹੋ ਕਿਸ ਕਦਰ ਹਾਵੀ ਹੈ, ਅ, ਗੁੱਸਾ ਕਿੰਨਾ ਹੈ ਬੱਚਿਆਂ ਦੇ ਵਿੱਚ। ਘਰੇ ਮਾਂ ਨੇ ਹੀ ਝਿੜਕਿਆ ਸੀਗਾ, ਉਹ ਵੀ ਇਸ ਦੇ ਲਈ ਕਿ ਘਰ ਦੇ ਵਿੱਚ ਅ, ਕੰਮ ਦੇ ਨਾਲ ਮੇਰੀ ਮਦਦ ਕਰਦੇ, ਕੰਮ ਕਰਦੇ, ਤਾਂ ਇਸੇ ਤੋਂ ਗੁੱਸੇ ਦੇ ਵਿੱਚ ਆ ਗਈ। ਤਾਂ ਅ, ਇਸ ਵ- ਇਸ ਖਬਰ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਕਦਰ ਬੱਚਿਆਂ ਦੇ ਵਿੱਚ ਗੁੱਸਾ ਹਾਵੀ ਹੈ, ਅੱਜ ਕੱਲ ਦੇ ਬੱਚਿਆਂ ਦੇ ਵਿੱਚ ਕਿੰਨਾ ਅ, ਗੁੱਸਾ ਹੈ, ਜਿਹੜੇ ਮਾਂ ਦੀ ਝਿੜਕ ਵੀ ਨਹੀਂ ਸੁਣ ਸਕਦੇ। ਮਾਂ ਨੇ ਝਿੜਕਿਆ ਸੀਗਾ, ਮਾਂ ਦੇ ਨਾਲ ਲੜਾਈ ਹੋਈ ਸੀਗੀ, ਤਾਂ ਇਸੇ ਅ, ਲੜਾਈ ਦੇ ਚਲਦਿਆਂ ਗੁੱਸੇ ਦੇ ਵਿੱਚ ਇਹ ਕੁੜੀ ਆਂਦੀ ਹੈ, ਖੌਫਨਾਕ ਅ, ਕਦਮ ਚ ਉਸ ਦੇ ਵੱਲੋਂ ਚੁੱਕ ਲਿਆ ਜਾਂਦਾ ਹੈ, ਅ, ਜਿਹੜੀ ਕਿ ਨਹਿਰ ਦੇ ਵਿੱਚ ਸਿੱਧਾ ਛਲਾਂਗ ਅ, ਲਗਾ ਦਿੰਦੀ ਹੈ। ਹਾਲਾਂਕਿ ਜਿਹੜੇ ਗੋਤਾਖੋਰ ਉੱਥੇ ਮੌਜੂਦ ਸੀਗੇ, ਅ, ਜਿਹੜੇ ਸਰਦਾਰ ਜੀ ਉੱਥੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਪੱਗ ਉਤਾਰੀ ਜਾਂਦੀ ਹੈ, ਇਸ ਕੁੜੀ ਨੂੰ ਅ, ਸਹੀ ਸਲਾਮਤ ਬਾਹਰ ਕੱਢਿਆ ਜਾਂਦਾ ਹੈ। ਮਾਂ ਤਾਂ ਝਿੜਕ ਸਕਦੀ ਹੈ, ਤਾਂ ਮਾਂ ਦੀ ਝਿੜਕ ਸੁਣਨੀ ਚਾਹੀਦੀ ਹੈ। ਤਾਂ ਇਹ ਕੁੜੀ ਦੀ ਆਪਣੀ ਮਾਤਾ ਦੇ ਨਾਲ ਲੜਾਈ ਹੋਈ ਸੀਗੀ, ਮਾਂ ਨੇ ਝਿੜਕਿਆ ਸੀਗਾ, ਘਰ ਦੇ ਵਿੱਚ ਕੰਮ ਕਰਨ ਦੇ ਲਈ ਕਿਹਾ ਸੀਗਾ, ਤਾਂ ਇੰਨੇ ਤੋਂ ਇਹ ਗੁੱਸੇ ਦੇ ਵਿੱਚ ਕੁੜੀ ਆ ਜਾਂਦੀ ਹੈ, ਘਰੋਂ ਮੋਟਰਸਾਈਕਲ ਚੱਕਦੀ ਹੈ ਤਾਂ ਸਿੱਧਾ ਨਹਿਰ ਤੇ ਪਹੁੰਚ ਕੇ ਉੱਥੇ ਛਲਾਂਗ ਲਗਾ ਦਿੰਦੀ ਹੈ। ਹਾਲਾਂਕਿ ਜਿਹੜੇ ਉੱਥੇ ਗੋਤਾਖੋਰ ਮੌਜੂਦ ਸੀਗੇ, ਉਸ ਦੇ ਵੱਲੋਂ ਇਸ ਕੁੜੀ ਨੂੰ ਬਚਾ ਲਿਆ ਗਿਆ ਤਾਂ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਕੀ ਕੁਝ ਕਹਿਣਾ ਹੈ ਕੁੜੀ ਦੇ ਪਿਤਾ ਦਾ, ਆਓ ਤੁਹਾਨੂੰ ਸੁਣਾਉਂਦੇ।
ਨਾਮ ਹੈ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ, ਪਟਿਆਲਾ, ਪੰਜਾਬ। ਸੋ ਅ, ਨਹਿਰਾਂ ਤੇ ਕੰਮ ਕਰਦੇ ਨੇ ਗੋਤਾਖੋਰ। ਪਸਿਆਣਾ ਦੇ ਕੋਲ ਥਾਣੇ ਦੇ ਪਿੱਛੇ ਅੱਜ ਇੱਕ ਲੜਕੀ ਨੇ ਭਾਖੜਾ ਨਹਿਰ ਦੇ ਵਿੱਚ ਛਲਾਂਗ ਲਗਾ ਦੀ, ਜੋ ਰਾਹਗੀਰ ਉੱਥੇ ਗੁਜ਼ਰ ਰਹੇ ਸੀਗੇ ਔਰ ਗੋਤਾਖੋਰ ਵੀ ਮੌਕੇ ਤੇ ਪਹੁੰਚ ਗਏ ਤੇ ਰਾਹਗੀਰਾਂ ਦੀ ਮਦਦ ਤੇ ਗੋਤਾਖੋਰਾਂ ਦੀ ਮਦਦ ਨਾਲ ਉਸ ਲੜਕੀ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢ ਕੇ ਆਪਣੀ ਹੀ ਵਾ- ਨਿੱਜੀ ਵਾਹਨ ਦੇ ਵਿੱਚ ਉਸ ਨੂੰ ਅ, ਰਜਿੰਦਰਾ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ।
ਸ਼ੰਕਰ ਜੀ, ਪਤਾ ਲੱਗਿਆ ਕੁੜੀ ਦੀ ਉਮਰ ਕਿੰਨੀ ਕੁ ਹੈ, ਕੀ ਨਾਮ ਹੈ ਕੁੜੀ ਦਾ, ਕਿੱਥੇ ਰਹਿਣ ਵਾਲੀ ਉਹ?
ਲੜਕੀ ਦਾ ਨਾਮ ਦਿਲਪ੍ਰੀਤ, ਜੋ ਥੋੜੀ ਬੇਹੋਸ਼ੀ ਹਾਲਤ ਦੇ ਵਿੱਚ ਹੈਗੀ ਆ ਤੇ ਬਰਸਟ ਪਿੰਡ ਦੀ ਰਹਿਣ ਵਾਲੀ ਹੈ। ਲਗਭਗ ਸੋਲਾਂ ਤੋਂ ਸਤਾਰਾਂ ਸਾਲ ਦੀ ਉਹਦੀ ਏਜ ਹੈਗੀ ਹੈ ਲੜਕੀ ਦੀ ਤੇ ਕੰਡੀਸ਼ਨ ਥੋੜੀ ਸੀਰੀਅਸ ਹੈ। ਪਰਿਵਾਰ ਨਾਲ ਕਿਸੇ ਸਿਸਟਮ ਦੇ ਵਿੱਚ ਤਾਲੁਕ ਅਸੀਂ ਸੰਪਰਕ ਕਰਿਆ ਤੇ ਪਰਿਵਾਰ ਉਹਦਾ ਮੌਕੇ ਤੇ ਇੱਥੇ ਪਹੁੰਚ ਗਿਆ ਹੈਗਾ ਤੇ ਹੁਣ ਉੱਥੇ ਡਾਕਟਰ ਸਾਹਿਬ ਟਰੀਟ ਕਰ ਰਹੇ ਨੇ। ਮਤਲਬ ਲੜਕੀ ਦੀ ਕੰਡੀਸ਼ਨ ਮੈਂ ਕਹਾਂ, ਕਿਉਂਕਿ ਲੜਕੀ ਨੇ ਜਿਹੜਾ ਜੰਪ ਕੀਤਾ, ਉਹ ਜਿਹੜਾ ਗੇਟ ਹੈਗਾ, ਗੇਟ ਔਰ ਤੋਂ ਪਿੱਛੇ ਕੀਤਾ, ਉੱਥੇ ਬਹੁਤ ਹੀ ਮੁਸ਼ਕਿਲ ਹੁੰਦਾ ਕਿਸੇ ਨੂੰ ਕੱਢਣਾ, ਗੋਤਾਖੋਰ ਵੀ ਪਰੇਸ਼ਾਨ ਹੋ ਜਾਂਦੇ ਨੇ। ਪਰ ਫਿਰ ਵੀ ਚਲੋ ਇੱਕ ਬੰਦੇ ਨੇ ਉੱਥੇ ਪੱਗ ਫੜਾਈ ਤੇ ਇ- ਇੱਕਦਮ, ਕਿਉਂਕਿ ਰੱਸੀ ਵਾਹਨ ਨਹੀਂ ਹੁੰਦਾ ਮੌਕੇ ਤੇ ਐਟ ਅ ਟਾਈਮ ਜਦੋਂ ਕੋਈ ਜੰਪ ਕਰਦੇ, ਤੇ ਅਸੀਂ ਗੋਤਾਖੋਰ ਨਾਲ ਜੰਪ ਕਰਕੇ ਉਹਨੂੰ ਬਾਹਰ ਕੱਢਿਆ ਗਿਆ।
ਆਈ ਕਿਸ ਤਰ੍ਹਾਂ ਸੀਗੀ ਕੁੜੀ ਭਾਖੜਾ ਨਹਿਰ ਦੇ ਉੱਪਰ, ਜਿਹੜੇ ਦਿਲਪ੍ਰੀਤ ਤੁਸੀਂ ਦੱਸ ਰਹੇ ਹੋ, ਇਹ ਕਿਸ ਤਰ੍ਹਾਂ ਪਹੁੰਚੀ ਭਾਖੜਾ ਦੇ ਉੱਪਰ?
ਇਹ ਸਵੇਰ ਤੋਂ ਨਿਕਲੀ ਸੀਗੀ, ਘਰਦਿਆਂ ਦਾ ਕਹਿਣਾ, ਇਹਦੀ ਮਾਂ ਦਾ ਕਹਿਣਾ, ਇੱਕ ਬਾਈਕ ਮੋਟਰਸਾਈਕਲ ਤੇ ਲੈ ਕੇ ਆਈ ਸੀ। ਬਾਈਕ ਹਲੇ ਭਾਖੜਾ ਨਹਿਰ ਤੇ ਉੱਥੇ ਹੀ ਖੜਾ ਹੈਗਾ।
ਕਿਹੜਾ ਬਾਈ?
ਬਾਈਕ ਸਪਲੈਂਡਰ ਕਹਿ ਰਹੇ ਨੇ ਵੀ ਉੱਥੇ ਹੀ ਖੜਾ ਹੈਗਾ ਜਿੱਥੇ ਉਹਨੂੰ ਜੰਪ ਕੀਤਾ। ਹੁਣ ਪਰਿਵਾਰ ਨੂੰ ਦਿਖਾਵਾਂਗੇ ਕਿ ਬਾਈਕ ਕਿਵੇਂ ਹੈ, ਕਿੱਥੇ ਦਾ, ਆਪ ਹੀ ਰਿਕਵਰ ਕਰਨਗੇ। ਪੁਲਿਸ ਨੂੰ ਇਹਦੀ ਜ- ਪਰ ਜਾਣਕਾਰੀ ਅਸੀਂ ਐਸਐਚਓ ਪਸਿਆਣਾ ਨੂੰ ਦੇ ਦਿੱਤੀ ਗਈ ਇਹਦੀ।
ਇਹ ਮੋਟਰਸਾਈਕਲ ਤੇ ਆਈ ਸੀ ਕੁੜੀ?
ਇਹ ਮੋਟਰਸਾਈਕਲ ਤੇ ਸੀ, ਲਾਲ ਰੰਗ ਦੀ ਨੇ ਲੋਅਰ ਪਾਈ ਸੀ, ਪਿੰਕ ਕਲਰ ਦੀ ਟੀ-ਸ਼ਰਟ ਪਾਈ ਸੀ ਇਹਨੇ।
ਹੂੰ ਤੇ ਫਿਰ ਕਿਸ ਤਰ੍ਹਾਂ ਬਾਹਰ ਕੱਢਿਆ ਇਹਨੂੰ ਤੁਸੀਂ?
ਬਾਹਰ ਮਤਲਬ ਉੱਥੇ ਲੋਕ ਵੀ ਸੀਗੇ ਤੇ ਅਸੀਂ ਵੀ ਸੀਗੇ, ਤੇ ਜਦੋਂ ਮ- ਇਹਨੇ ਜੰਪ ਕੀਤੀ, ਕਿਉਂਕਿ ਪਿੱਛੇ ਤੋਂ ਆ ਰਹੀ ਸੀਗੀ, ਤੇ ਰੋਲਾ ਜਦੋਂ ਪਿਆ ਅਚਾਨਕ ਜਿਹਨੂੰ ਜੋ ਸੁੱਝਿਆ ਉਹਨੇ ਉਹ ਕੰਮ ਸ਼ੁਰੂ ਕੀਤਾ। ਇੱਕ ਬੰਦੇ ਨੇ ਪੱਗ ਫੜਾਈ ਆਪਣੀ, ਗੋਤਾਖੋਰ ਨੇ ਜੰਪ ਕੀਤਾ, ਸਰਦਾਰ ਵਿਅਕਤੀ ਸੀਗਾ ਉਹ, ਤੇ ਉਹਦੇ ਮਦਦ ਨਾਲ ਤੇ ਉੱਥੇ ਖੜੇ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ।
ਤੇ ਹੁਣ ਕਿਸ ਤਰ੍ਹਾਂ ਦੀ ਹਾਲਤ ਹੈ ਕੁੜੀ ਦੀ? ਕੰਬ ਕਾਫੀ ਰਹੀ ਸੀ ਅੰਦਰ, ਹਨਾ?
ਹਾਲਤ ਉਹਦੀ ਨਾਜ਼ੁਕ ਹੈ, ਕਿਉਂਕਿ ਦੇਖੋ ਅ, ਭਾਖੜਾ ਨਹਿਰ ਦੇ ਵਿੱਚੋਂ ਕੱਢਣਾ, ਇੱਕਦਮ ਠੰਡਾ ਪਾਣੀ ਹੈ, ਗਰਮੀ ਦਾ ਮਾਹੌਲ ਹੈ, ਪਰ ਪਾਣੀ ਠੰਡਾ ਹੈਗਾ। ਕਿਸੇ ਪ੍ਰਕਾਰ ਕੰਬ ਇਸ ਕਰਕੇ ਰਹੀ ਹੈ ਕਿ, ਅ, ਹੋ ਸਕਦਾ ਕੁਝ ਖਾਧਾ ਨਾ ਹੋਵੇ ਜਾਂ ਕੋਈ ਐਸੀ ਜ਼ਹਿਰੀਲੀ ਚੀਜ਼ ਨਾ ਕਈ ਲੋਕ ਖਾ ਲੈਂਦੇ ਨੇ, ਪਰ ਮ, ਡਾਕਟਰ ਜ਼ਿਆਦਾ ਬਿਹਤਰ ਦੱਸ ਸਕਦੇ ਨੇ, ਡਾਕਟਰ ਟਰੀਟ ਕਰ ਰਹੇ ਨੇ ਤੇ ਜ਼ਿਆਦਾ ਤੁਹਾਨੂੰ ਬਿਹਤਰ ਡਾਕਟਰ ਹੀ ਦੱਸ ਸਕਦੇ ਨੇ ਵੀ ਕੀ ਖਾਧਾ ਜਾਂ ਕੁਝ ਨਹੀਂ ਖਾਧਾ, ਕਿਉਂਕਿ ਕੰਬ ਬਹੁਤ ਰਹੀ, ਇਸ ਹਿਸਾਬ ਨਾਲ ਕੰਬ ਰਹੀ ਹੈ ਜਿਵੇਂ ਕਿ ਕਿਉਂਕਿ ਬੇਹੋਸ਼ ਹੋ ਜਾ ਰਹੀ ਹੈ ਬਾਰ-ਬਾਰ ਉਹ ਲੜਕੀ।
ਪਰਿਵਾਰ ਨੇ ਦੱਸਿਆ ਕਿ ਕੀ ਵਜ੍ਹਾ ਰਹੀ ਇਸ ਦੇ ਪਿੱਛੇ ਐਡਾ ਵੱਡਾ ਸਟੈਪ ਲੈਣਾ ਇੱਕ ਸੋਲਾਂ ਸਾਲ ਦੀ ਬੱਚੀ ਨੇ, ਹਨਾ, ਨਾਬਾਲਿਗ ਹੀ ਹੈ, ਬੱਚੀ ਹੋਈ ਹੈ, ਕਿ ਐਡਾ ਵੱਡਾ ਸਟੈਪ ਚੁੱਕਣਾ, ਉਹਨੇ ਮੋਟਰਸਾਈਕਲ ਦੇ ਉੱਪਰ ਪਹੁੰਚ ਕੇ ਉੱਤੇ ਛਾਲ ਮਾਰਨੀ, ਹਨਾ, ਕੀ ਵਜ੍ਹਾ ਕੀ ਰਹੀ ਇਸ ਦੇ ਵਿੱਚ ਪਰਿਵਾਰ ਨੇ ਕੋਈ?
ਜੀ ਜੀ ਜੀ। ਨਹੀਂ, ਪਰਿਵਾਰ ਹਲੇ ਕਹਿੰਦਾ, ਕਿਉਂਕਿ ਪਰਿਵਾਰ ਜਿਹੜਾ ਹੈਗਾ ਬ- ਗਰੀਬ ਦਬਕਾ ਹੀ ਹੈ। ਅ, ਜਿਹੜਾ ਵਿਅਕਤੀ ਹੈਗਾ ਕਿਤੇ ਪ੍ਰਾਈਵੇਟ ਕੰਮ ਕਰਦਾ ਹੈਗਾ, ਦਿਹਾੜੀ ਮਜ਼ਦੂਰੀ, ਤੇ ਜਿਹੜੀ ਵਾਈਫ ਹੈ, ਹਾਂਜੀ, ਵਾਈਫ ਜਿਹੜੀ ਹੈਗੀ ਉਹ ਕਿਤੇ ਪਿੰਡ ਦੇ ਵਿੱਚ ਕਿਸੇ ਦੇ ਘਰਾਂ ਘੁਰਾਂ ਕੰਮ ਕਰਦੀ। ਜਦੋਂ ਮੇਰੀ ਫੋਨ ਤੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹੀ ਦੱਸਿਆ ਵੀ ਅਸੀਂ ਤਾਂ ਕੋਠੀਆਂ 'ਚ ਅ, ਲੋਕਾਂ ਦੇ ਘਰੇ ਕੰਮ ਕਰਕੇ ਆਪਣਾ ਪਾਲਣ ਪੋਸ਼ਣ ਕਰਦੇ, ਬੱਚੇ ਨੂੰ ਪੜ੍ਹਾ ਲਿਖਾ ਕੇ ਅਸੀਂ ਬਿਹਤਰ ਬਣਾਉਣਾ ਚਾਹੁੰਦੇ ਤਾਂ ਕਿ ਸਾਡਾ ਜੀਵਨ ਵ- ਵਧੀਆ ਹੋ ਸਕੇ।
ਹਮ, ਬੱਚੀ ਪੜ੍ਹਦੀ ਸੀਗੀ ਸਕੂਲ 'ਚ?
ਜੀ ਜੀ, ਪੜ੍ਹ ਪੜ੍ਹਦੀ ਸੀ, ਕਿਤੇ ਸਕੂਲ 'ਚ ਪੜ੍ਹਦੀ ਸੀ।
ਪਤਾ ਲੱਗਾ ਕਿਹੜੀ ਕਲਾਸ 'ਚ?
ਆ ਇੰਨਾ ਨਹੀਂ, ਕਿਉਂਕਿ ਬੇਹੋਸ਼ ਹੈ ਲੜਕੀ, ਇਸ ਕਰਕੇ ਨਹੀਂ ਪ੍ਰੋਪਰ ਪਤਾ ਲੱਗ ਪਾ ਰਿਹਾ।
ਇਹ ਬੱਚੀ ਦਾ ਕੀ ਨਾਮ ਹੈ ਜਿਹਨੇ ਜੰਪ ਕੀਤੀ?
ਇਹ ਦਿਲਪ੍ਰੀਤ ਕੌਰ ਹੈ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਸਤਾਰਾਂ ਪਲੱਸ ਹੈ।
ਇਹ ਕਿੱਥੇ ਪੜ੍ਹਦੀ ਹੈ ਜੀ ਬੇਟੀ?
ਇਹ ਮਹਿੰਦਰਾ ਕਾਲਜ ਪੜ੍ਹਦੀ ਹੈ।
ਮਹਿੰਦਰਾ ਕਾਲਜ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਜੀ ਉੱਥੇ ਪੜ੍ਹਦੀ ਨੂੰ?
ਇਹਨੂੰ ਆਵੇ ਛੇ ਮਹੀਨੇ ਹੋਏ ਨੇ ਹੁਣੇ, ਹੁਣ ਫਸਟ ਈਅਰ ਹੈ।
ਹਾਂਜੀ, ਪਹਿਲਾ ਹੀ ਫਸਟ ਈਅਰ ਹੈ। ਅੱਛਾ ਜੀ, ਕੀ ਵਜ੍ਹਾ ਕੀ ਰਹੀ ਜੀ ਬੱਚੀ?
ਉਹ ਮੰਮੀ ਰੜੇ ਦੀ ਬਸ ਆਪਸ ਵਿੱਚ ਮੰਮੀ ਨਾਲ ਝਗੜਾ ਕਰ ਲਿਆ ਕੋਈ ਮਾੜਾ ਮੋਟਾ ਇਹਨਾਂ ਨੂੰ।
ਅੱਛਾ, ਘਰ ਲੜਾਈ, ਘਰੇਲੂ ਲੜਾਈ।
ਹਾਂ, ਘਰੇਲੂ ਬਸ ਆਪਦੀ ਮੰਮੀ ਨਾਲ ਬੋਲ ਪਈ ਮਾੜਾ ਮੋਟਾ।
ਤੇ ਫਿਰ ਜੀ ਕਿੰਨੇ ਵਜੇ ਘਰੋਂ ਗਈ ਸੀ ਬੱਚੀ?
ਦਸ ਕੁ ਵਜੇ ਕਰਿਆ ਜੀ ਮੰਮਾ ਨੇ ਮੈਨੂੰ ਫੋਨ, ਕਹਿੰਦੀ ਵੀ ਮੋਟਰਸਾਈਕਲ ਲੈ ਕੇ ਪਤਾ ਨਹੀਂ ਉਰਾਂ ਪਰਾਂ ਕਿਤੇ ਕੋਈ ਸਮਾਨ ਲੈਣ ਬਾਗੀ, ਪਤਾ ਨਹੀਂ ਕੁਛ ਲੈਣ ਬਾਗੀ। ਫਿਰ ਇਹਨਾਂ ਨੇ ਸਾਨੂੰ ਬਾਰਾਂ ਸਾਢੇ ਗਿਆਰਾਂ ਬਾਰਾਂ ਵਜੇ ਫੋਨ ਕਰਿਆ ਜੀ।
ਕਿੰਨਾ ਨੇ ਜੀ?
ਇਹ ਪ੍ਰਧਾਨ ਸਾਹਿਬ ਨੇ, ਸ਼ੰਕਰ ਭਾਰਦਵਾਜ।
ਸ਼ੰਕਰ ਭਾਰਤ। ਤੇ ਕੀ ਕਹੋਗੇ, ਤੁਹਾਡੀ ਬੱਚੀ ਨੂੰ ਕੱਢ ਕੇ ਲਿਆ?
ਧੰਨਵਾਦ ਜੀ, ਇਹਨਾਂ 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 ਦਾ ਅਸੀਂ ਰੱਬ ਤੋਂ ਵੱਧ ਕੇ ਸਤਿਕਾਰ ਕਰਦੇ ਹਾਂ ਜੀ। ਇਹਨਾਂ ਦੀ ਵਜ੍ਹਾ ਨਾਲ ਸਾਡੀ ਬੇਟੀ ਠੀਕ।
ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਬਿਲਕੁਲ ਠੀਕ ਆ ਜੀ, ਹੁਣ ਉਹ ਹੋਸ਼ ਚ ਆ ਗਈ ਜੀ।
ਤੁਸੀਂ ਕੰਮ ਕੀ ਕਰਦੇ ਹੋ ਪੂਰੀ?
ਅਸੀਂ ਰਾਜ ਮਿਸਤਰੀ ਹਾਂ ਜੀ।
ਉਹ ਤੁਹਾਡੀ
ਦਿਹਾੜੀ ਕਰਦੇ ਹਾਂ, ਉਹ ਘਰਾਂ ਘਰਾਂ ਚ ਕੰਮ ਕਰਦੇ ਨੇ।
ਤੁਹਾਡੀ ਵਾਈਫ?
ਹਾਂ ਜੀ।
ਤੇ ਬੇਟਾ ਵੀ ਹੈ ਤੁਹਾਡਾ ਜੀ?
ਬੇਟਾ ਵੀ ਹਾਂ ਜੀ, ਉਹ ਤਾਂ ਹਜੇ ਪੜ੍ਹਦਾ ਪੁੜਦਾ ਹੀ ਹੈ ਜੀ, ਪਲੱਸ ਟੂ ਪੜ੍ਹਿਆ ਜੀ, ਉਹ ਵੀ ਅਠਾਰਾਂ ਪਲੱਸ ਹੈ ਜੀ।
ਕਿੰਨੇ ਅਠਾਰਾਂ ਪਲੱਸ ਹੈ।
ਹਾਂ ਜੀ।
ਮਤਲਬ ਮੰਮੀ ਨਾਲ ਲੜੀ ਸੀਗੀ ਬੱਚੀ?
ਹਾਂ ਜੀ, ਹਾਂ, ਮੰਮੀ ਨਾਲ ਲੜ ਪਈ ਸੀ ਆਪਣੇ।
ਅਹ ਛੋਟੀ ਜਿਹੀ ਗੱਲ ਪਿੱਛੇ ਹੈ।
ਮਾਸ ਮਾੜੇ ਮੋਟੇ ਘਰੇਲੂ ਤੁਹਾਨੂੰ ਪਤਾ ਹੀ ਹੈ, ਝਗੜੇ ਹੋ ਗਏ।
ਤੇ ਹੁਣ ਕੀ ਕਹੋਗੇ ਜੀ, ਗੋਤਾਖੋਰ ਕੱਢ ਕੇ ਲਿਆਏ?
ਹਾਂ, ਉਹਨਾਂ ਦਾ ਬਿਲਕੁਲ ਧੰਨਵਾਦ ਕਰਦਾ ਜੀ ਦਿਲ ਦੇ ਬਹੁਤ ਬਹੁਤ ਹੀ ਉਹਨਾਂ।